ਸਾਹਿਬ ਜੀ, ਗੁਰੂ ਮਹਾਰਾਜ ਵੱਲ ਪਿੱਠ ਨਹੀਂ ਕਰਨੀ, ਜੰਗਲੇ ਤੋਂ ਬਾਹਰ। ਉਹਨੂੰ ਸਮਝਾ ਦੇ ਵਿਚਾਰਿਆਂ ਨੂੰ, ਉਹਨੂੰ ਪਤਾ ਨਹੀਂ, ਪਹਿਲੀ ਵਾਰ ਆਇਆ। ਉਹਨੂੰ ਕਹਿੰਦੇ ਜੰਗਲੇ ਤੋਂ ਬਾਹਰ ਬਾਹਰ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਮ ਬਾਰਕ ਮੁਗਧ ਅਜਾਨ, ਪਿਤਾ ਸਮਝਾਵੇਂਗੇ। ਸੁਤ ਖਿਨ ਖਿਨ ਭੂਲ ਵਿਗਾਰ, ਜਗਤ ਪਿਤ ਭਾਵੇਂਗੇ। ਜੋ ਹਰ ਸੁਆਮੀ ਤੁਮ ਦੇਹੋ, ਸੋਈ ਹਮ ਪਾਵੇਂਗੇ, ਮੋਹਿ ਦੂਜੀ ਨਾਹੀ ਠੌਰ। ਜਿਸ ਪੈ ਹਮ ਜਾਵੇਂਗੇ, ਜੋ ਹਰ ਭਾਵੈ ਭਗਤ, ਤਿੰਨਾ ਹਰ ਭਾਵੇਂਗੇ। ਜੋਤੀ ਜੋਤ ਮਿਲਾਏ, ਜੋਤ ਰਲ ਜਾਵੇਂਗੇ। ਹਰਿ ਆਪੇ ਹੋਏ ਕਿਰਪਾਲ, ਆਪ ਲਿਵ ਲਾਵੇਂਗੇ। ਜਨ ਨਾਨਕ ਸ਼ਰਨ ਦੁਆਰ, ਹਰ ਲਾਜ ਰਖਾਵੇਂਗੇ। ਜੀ ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਾਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਾਬ ਗਲ ਲਾਵੇਂਗੇ। ਹਾਂ ਕਾਬ ਗਲ ਲਾਵੇਂਗੇ, ਪ੍ਰਭ ਮੋਹਿ ਕਾਬ ਗਲ ਲਾਵੇਂਗੇ। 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 ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਾਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਾਬ ਗਲ ਲਾਵੇਂਗੇ।
ਸਾਧ ਸੰਗਤ, ਕਾਫੀ ਸਮੇਂ ਤੋਂ ਆਪ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਹੁਣ ਤੱਕ ਆਪ ਨੇ ਗੁਰਬਾਣੀ ਦਾ ਅੰਮ੍ਰਿਤਮਈ ਕੀਰਤਨ ਸਰਵਣ ਕੀਤਾ ਹੈ। ਰਹਿੰਦਾ ਸਮਾਂ ਵੀ ਇਸੇ ਤਰ੍ਹਾਂ ਸਫਲਾ ਬਣਾਉਣ ਦੀ ਕੋਸ਼ਿਸ਼ ਕਰੋ। ਖਿਆਲਾਂ ਨੂੰ ਬਾਹਰ ਜਾਣ ਤੋਂ ਰੋਕੋ, ਬੁੱਧ ਨੂੰ ਸ਼ਬਦ ਔਰ ਵਿਚਾਰ ਦੇ ਸਨਮੁਖ ਕਰੋ, ਤਾਂ ਜੋ ਆਪਾਂ ਗੁਰਬਾਣੀ ਦੇ ਕੀਰਤਨ ਔਰ ਗੁਰਮਤਿ ਦੀਆਂ ਵਿਚਾਰਾਂ ਤੋਂ ਪੂਰਾ ਪੂਰਾ ਲਾਭ ਉਠਾ ਸਕੀਏ। ਇਤਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਆਪ ਦੂਰੋਂ ਨੇੜਿਓਂ ਚੱਲ ਕੇ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ। ਵੈਸੇ ਤੇ ਅੱਜ ਹਫ਼ਤਾਵਾਰੀ ਦੀਵਾਨ ਦਿਨੇ ਵੀ ਸਜਿਆ ਆਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਹੋਣ ਕਰਕੇ ਆਪਾਂ ਉਸ ਸਮਾਗਮ ਨੂੰ, ਇਸ ਮਹਾਨ ਪਵਿੱਤਰ ਦਿਹਾੜੇ, ਇਸ ਗੁਰਪੁਰਬ ਨੂੰ ਸਮਰਪਿਤ ਰੱਖਿਆ। ਹੁਣ ਜੋ ਵੱਡੇ ਸੰਤ ਜੀ ਮਹਾਰਾਜ ਦੀ ਪੰਜਾਹਵੀਂ ਸਾਲਾਨਾ ਬਰਸੀ, ਉਸ ਦੇ ਸੰਬੰਧ ਵਿੱਚ ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਇਹ ਸਮਾਗਮ ਚੱਲ ਰਿਹਾ ਹੈ। ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਫਿਰ ਆਪ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ।
ਤੇ ਮਾਨੋ ਇਹ ਪ੍ਰੀਖਿਆ ਦਾ ਸਮਾਂ ਹੀ ਹੈ। ਫਰੀਦਾ ਗਲੀਆਂ ਚਿੱਕੜ ਦੂਰ ਘਰ, ਨਾਲ ਪਿਆਰੇ ਦੇਹੁ। ਤੁਹਾਡੇ ਵਾਸਤੇ ਪ੍ਰੀਖਿਆ ਹੈ ਇੱਥੇ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੇ ਵਿੱਚ ਪਹੁੰਚਣ ਦੀ, ਔਰ ਸਾਡੇ ਵਾਸਤੇ ਇਮਤਿਹਾਨ ਦੀ ਘੜੀ ਹੈ ਸੰਗਤਾਂ ਦੀ ਸਾਂਭ ਸੰਭਾਲ ਇੰਤਜ਼ਾਮ ਦੀ। ਪਰ ਸਾਧ ਸੰਗਤ ਜਦੋਂ ਇਰਾਦਾ ਮਜ਼ਬੂਤ ਹੋਵੇ ਨਾ, ਫਿਰ ਇਹ ਗੱਲਾਂ ਤੇ ਗੁਰਮੁਖਾਂ ਦੇ ਰਸਤੇ ਦੇ ਵਿੱਚ ਰੁਕਾਵਟ ਬਣ ਹੀ ਨਹੀਂ ਸਕਦੀਆਂ। ਉਹਨਾਂ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ।